kheri wala baba ਜਾਣੀ ਗੁਰਵਿੰਦਰ ਸਿੰਘ, ਇਹਦੀ ਸੱਸ ਦਾ ਇੱਕ ਬਹੁਤ ਵੱਡਾ ਬਿਆਨ ਸਾਹਮਣੇ ਆਉਂਦਾ ਹੈ ਤੇ ਇਸ ਨੇ ਸਾਰਾ ਸੱਚ ਸਾਹਮਣੇ ਲਿਆਂਦਾ ਅਤੇ ਆਪਣਾ ਪੱਖ ਵੀ ਰੱਖਿਆ। ਪੂਰੀ ਖਬਰ ਜਾਣਨ ਲਈ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਹਾਂਜੀ ਦੋਸਤੋ, ਇਹ ਮਾਮਲੇ ਬਾਰੇ ਤਾਂ ਤੁਹਾਨੂੰ ਪਤਾ ਹੀ ਹੋਣਾ ਕਿ ਥੋੜਾ ਸਮਾਂ ਪਹਿਲਾਂ ਇਹ kheri wala baba ਜੇਲ੍ਹ ਦੀਆਂ ਰੋਟੀਆਂ ਵੀ ਖਾ ਕੇ ਆਇਆ। ਇਸ ਨੂੰ ਜੇਲ੍ਹ ਭੇਜਣ ਵਾਲੀ ਇਹਦੀ ਸੱਸ ਸੀ। ਇਹਦੀ ਸੱਸ ਦਾ ਕਹਿਣਾ ਸੀ ਕਿ ਗੁਰਵਿੰਦਰ ਸਿੰਘ ਨੇ ਸਾਡੇ ਤੇ ਵਾਰ ਕੀਤਾ, ਸਾਡੇ ਤੇ ਗੋਲੀਆਂ ਚਲਾਈਆਂ ਤੇ ਜਿਸ ਤੋਂ ਬਾਅਦ ਹੀ ਇਹ ਸਜ਼ਾ ਕੱਟ ਕੇ ਜੇਲ੍ਹ ਵਿੱਚੋਂ ਬਾਹਰ ਆਇਆ। ਤੇ ਹੁਣ ਪੋਡਕਾਸਟ ਵਿੱਚ ਇਸ ਨੇ ਉਹ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਜੋ ਜੋ ਇਹਦੀ ਸੱਸ ਨੇ ਇਸ ਨਾਲ ਕੀਤੀਆਂ। ਇਹਨੇ ਦੱਸਿਆ ਕਿ ਮੇਰੀ ਸੱਸ ਬੜੇ ਹੀ ਬੰਦੇ ਨਾਲ ਗਲਤ ਸੀ, 8-10 ਬੰਦੇ ਨਾਲ ਇਹਦਾ ਰਿਲੇਸ਼ਨ ਚੱਲਦਾ ਸੀਗਾ। ਇਹਨੂੰ ਕੋਈ ਅਮੀਰ ਜਿਹਾ ਬੰਦਾ ਦਿਸਦਾ, ਝੋਲਾ ਚੱਕ ਕੇ ਉਹਦੇ ਘਰੇ ਵਸਦੀ, ਉੱਥੋਂ ਪੈਸੇ ਪੂਸੇ ਖਾ ਕੇ ਫਿਰ ਉੱਡ ਆਉਂਦੀ। ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀ, ਮੇਰੇ ਨਾਲ ਧੋਖਾ ਹੋਇਆ, ਮੈਂ ਇਹਨਾਂ ਦੇ ਜਾਲ 'ਚ ਫਸ ਗਿਆ, ਵਿਆਹ ਕਰਵਾ ਲਿਆ। ਖੈਰ, ਇਸ ਤੋਂ ਬਾਅਦ ਦੋਸਤੋ ਹੁਣ ਖੇੜੀ ਵਾਲੇ ਬਾਬੇ ਦੀ ਸੱਸ ਕੈਮਰੇ ਸਾਹਮਣੇ ਆਉਂਦੀ ਹੈ ਅਤੇ ਆਪਣਾ ਬਿਆਨ ਦਿੰਦੀ ਹੈ ਤੇ ਜਿਸ ਵਿੱਚ ਉਹ ਕਹਿੰਦੀ ਹੈ ਕਿ kheri wala baba ਝੂਠ ਬੋਲਦਾ, ਮੇਰੇ ਤੇ ਝੂਠੇ ਦੋਸ਼ ਲਾਉਂਦਾ ਹੈ, ਇਹ 24 ਘੰਟੇ ਨਸ਼ੇ ਨਾਲ ਰੱਜਿਆ ਰਹਿੰਦਾ, ਇਹਨੂੰ ਇਹ ਵੀ ਨਹੀਂ ਪਤਾ ਲੱਗਦਾ ਕਿ ਮੈਂ ਕਹਿ ਕੀ ਰਿਹਾ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ ਜੋ ਦੂਸ਼ਣ ਮੇਰੇ ਤੇ ਲਾ ਰਿਹਾ, ਸਗੋਂ ਗਲਤ ਹੈ ਖੁਦ ਹੈ, ਮੈਂ ਪ੍ਰੂਫ ਇਕੱਠੇ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰੂੰ, ਇਹਨੂੰ ਹੁਣ ਚੰਗੀ ਤਰ੍ਹਾਂ ਸਬਕ ਸਿਖਾਉਂਗੀ, ਇਹਨੂੰ ਹੁਣ ਸਿੱਧਾ ਕਹਿਣੀ ਆ ਤੂੰ ਬਚ ਲਈ। ਇਹ ਬਿਆਨ ਸਨ ਗੁਰਵਿੰਦਰ ਬਾਬੇ ਦੀ ਸੱਸ ਦੇ। ਧੰਨਵਾਦ ਦੋਸਤੋ।